ਤੈਨੂੰ ਆਖਦੇ ਨੇ ਪੁੱਤਰਾਂ ਦਾ ਦਾਨੀ, ਤੀਰ ਤੇ ਕਮਾਨ ਵਾਲਿਆ। ਤੈਨੂੰ ਆਖਦੇ ਨੇ ਪੁੱਤਰਾਂ ਦਾ ਦਾਨੀ, ਤੀਰ ਤੇ ਕਮਾਨ ਵਾਲਿਆ। ਹਿੰਦੂ ਪੰਡਤਾਂ ਲਈ ਪਿੱਤਾ ਦਿੱਲੀ ਵੱਲ ਤੋਰਿਆ, ਹਿੰਦੂ ਪੰਡਤਾਂ ਲਈ ਪਿੱਤਾ ਦਿੱਲੀ ਵੱਲ ਤੋਰਿਆ। ਸਿੱਖੀ ਸਿਦਕ ਵਾਲਾ ਉਹਨਾਂ ਸਿਦਕ ਨਿਭਾ ਲਿਆ, ਸਿੱਖੀ ਸਿਦਕ ਵਾਲਾ ਉਹਨਾਂ ਸਿਦਕ ਨਿਭਾ ਲਿਆ। ਕਾਹਤੋਂ ਭੁੱਲ ਗਏ ਉਹਨਾਂ ਦੀ ਕੁਰਬਾਨੀ, ਤੀਰ ਤੇ ਕਮਾਨ ਵਾਲਿਆ। ਤੈਨੂੰ ਆਖਦੇ ਨੇ ਪੁੱਤਰਾਂ ਦਾ ਦਾਨੀ, ਤੀਰ ਤੇ ਕਮਾਨ ਵਾਲਿਆ। ਠੰਡੇ ਬੁਰਜਾਂ ਦੀ ਠੰਡ ਮਾਤਾ ਜੀ ਸਹਾਰ ਗਏ, ਠੰਡੇ ਬੁਰਜਾਂ ਦੀ ਠੰਡ ਮਾਤਾ ਜੀ ਸਹਾਰ ਗਏ। ਭੁੱਲ ਜਾਇਓ ਨਾ ਲਾਲਾਂ ਦੀ ਕੁਰਬਾਨੀ, ਤੀਰ ਤੇ ਕਮਾਨ ਵਾਲਿਆ। ਤੈਨੂੰ ਆਖਦੇ ਨੇ ਪੁੱਤਰਾਂ ਦਾ ਦਾਨੀ, ਤੀਰ ਤੇ ਕਮਾਨ ਵਾਲਿਆ। ਜਿਨ੍ਹਾਂ ਪੁੱਤਰਾਂ ਲਈ ਤੁਸਾਂ ਪੁੱਤਰਾਂ ਨੂੰ ਵਾਰਿਆ, ਜਿਨ੍ਹਾਂ ਪੁੱਤਰਾਂ ਲਈ ਤੁਸਾਂ ਪੁੱਤਰਾਂ ਨੂੰ ਵਾਰਿਆ, ਉਹਨਾਂ ਦੱਸੋ ਅੱਜ ਤੁਹਾਡਾ ਕੀ ਹੈ ਸਵਾਰਿਆ, ਉਹਨਾਂ ਦੱਸੋ ਅੱਜ ਤੁਹਾਡਾ ਕੀ ਹੈ ਸਵਾਰਿਆ। ਦਾੜ੍ਹੀਆਂ ਮੁਨਾਈਆਂ ਨਾਲੇ ਕੇਸ ਵੀ ਮੁਨਾਏ ਨੇ, ਦਾੜ੍ਹੀਆਂ ਮੁਨਾਈਆਂ ਨਾਲੇ ਕੇਸ ਵੀ ਮੁਨਾਏ ਨੇ। ਸਾਡੀ ਸ਼ਾਨ ਲਈ ਸਰਬੰਸ ਸਾਰਾ ਵਾਰਿਆ, ਤੀਰ ਤੇ ਕਮਾਨ ਵਾਲਿਆ। ਤੈਨੂੰ ਆਖਦੇ ਨੇ ਪੁੱਤਰਾਂ ਦਾ ਦਾਨੀ, ਤੀਰ ਤੇ ਕਮਾਨ ਵਾਲਿਆ। ਤੈਨੂੰ ਆਖਦੇ ਨੇ ਪੁੱਤਰਾਂ ਦਾ ਦਾਨੀ, ਤੀਰ।